ਸਵਾਗਤ ਹੈ ਪ੍ਰੋਗਰਾਮ ਦੇ ਵਿੱਚ।
ਧੰਨਵਾਦ ਭਿੰਦਰ ਜੀ।
ਅ, ਪ੍ਰਧਾਨ ਸਾਹਿਬ, ਇਸੇ ਖਬਰ ਨੂੰ ਅ, ਮੈਨੂੰ ਮੈਸੇਜ ਵੀ ਕਈ ਆ ਗਏ ਤੇ ਕਹਿੰਦੇ ਜੀ ਦੁਬਾਰੇ ਕਵਰ ਕਰਿਓ, ਕਿਉਂਕਿ ਅ, ਬਹੁਤ ਜ਼ਿਆਦਾਤਰ ਤਾਂ ਜਿਹੜੇ ਹੈ ਜੀ ਇਸ ਜਿਹੜੀ ਹੈ ਜੀ ਲਾਈਨ ਦੇ ਵਿੱਚ ਆਉਂਦੇ ਨੇ ਮੱਧ ਵਰਗੀ, ਔਰ ਪਰਿਵਾਰ ਵੀ ਸੁਣਨਾ ਚਾਹੁੰਦੇ ਨੇ ਵੀ ਕਿਹੜੇ ਅ, ਵਿਆਜ ਦਰਾਂ ਦੀ ਕਟੌਤੀ ਜਾਂ ਜਿਹੜੀ ਹੈ ਰਿਆਇਤ ਦੇਣ ਜਾ ਰਹੇ ਨੇ।
ਦੇਖੋ, ਜਿਵੇਂ ਅਸੀਂ ਗੱਲ ਕਰ ਰਹੇ ਸੀ ਕਿ ਲਿਬਰਲ ਸਰਕਾਰ ਨੇ ਆਪਣੀ ਵਜ਼ਾਰਤ ਦਾ ਗਠਨ ਕਰ ਲਿਆ ਆ, ਸੋ ਮੰਤਰੀ ਬਣਾ ਦਿੱਤੇ ਗਏ ਨੇ, ਵੱਖ-ਵੱਖ ਜੋ ਅਹੁਦੇ ਨੇ ਉਹ ਮੰਤਰੀਆਂ ਨੂੰ ਦੇ ਦਿੱਤੇ ਗਏ ਨੇ। ਸੋ ਇਹਨਾਂ ਦੀ ਵਜ਼ਾਰਤ ਦੀ ਪਹਿਲੀ ਮੀਟਿੰਗ ਜੋ ਹੈ ਉਹ ਵੀ ਹੋ ਚੁੱਕੀ ਹੈ। ਸੋ ਹੁਣ ਲਿਬਰਲ ਸਰਕਾਰ ਨੇ ਆਪਣਾ ਕੰਮਕਾਜ ਕਰਨਾ ਸ਼ੁਰੂ ਕਰ ਦਿੱਤਾ। ਸੋ ਜੋ ਵੀ ਇਹਨਾਂ ਨੇ ਇਲੈਕਸ਼ਨ ਦੌਰਾਨ ਵਾਅਦੇ ਕੀਤੇ ਸੀਗੇ ਜਾਂ ਜੋ ਵੀ ਇਹਨਾਂ ਦੀਆਂ ਅਗਲੇ ਚਾਰ ਸਾਲ ਵਾਸਤੇ ਤਵੱਜੋ ਹੋਣਗੀਆਂ, ਸੋ ਉਹ ਸਾਨੂੰ ਜਲਦ ਹੀ ਪਤਾ ਲੱਗ ਜਾਣਗੀਆਂ ਕਿ ਅਗਲੇ ਚਾਰ ਸਾਲ ਇਹਨਾਂ ਨੇ ਕੀ ਕਰਨਾ। ਸੋ ਪਹਿਲੀ ਜੋ ਗੱਲ ਜੋ ਇਹਨਾਂ ਦਾ ਇਲੈਕਸ਼ਨ ਦੇ ਵਿੱਚ ਪ੍ਰੋਮਿਸ ਸੀਗਾ ਕਿ ਕੈਨੇਡੀਅਨ ਮਿਡਲ ਕਲਾਸ ਨੂੰ ਟੈਕਸ ਦੇ ਵਿੱਚ ਰਿਆਇਤ ਦਿੱਤੀ ਜਾਊਗੀ, ਸੋ ਉਸ ਬਾਬਤ ਸਰਕਾਰ ਵੱਲੋਂ ਪਾਲਿਸੀ ਨੂੰ ਇੰਟਰੋਡਿਊਸ ਕੀਤਾ ਗਿਆ ਆ। ਸੋ ਇਹਦੇ ਵਿੱਚ ਕਹਿ ਰਹੇ ਨੇ ਕਿ ਇਹ ਪਾਲਿਸੀ ਜੁਲਾਈ ਪਹਿਲੀ ਵੀਹ ਸੌ ਪੱਚੀ ਤੋਂ ਲਾਗੂ ਹੋਊਗੀ। ਤਾਂ ਇਹਦੇ ਵਿੱਚ ਕਹਿ ਰਹੇ ਨੇ ਕਿ ਜੋ marginal personal income tax rate ਹੈ ਉਹਨੂੰ ਪੰਦਰਾਂ ਪਰਸੈਂਟ ਤੋਂ ਘਟਾ ਕੇ ਚੌਦਾਂ ਪਰਸੈਂਟ ਕੀਤਾ ਜਾ ਰਿਹਾ। ਸੋ ਪਹਿਲਾਂ ਪੰਦਰਾਂ ਪਰਸੈਂਟ ਸੀਗਾ, ਹੁਣ ਘੱਟ ਕਰਕੇ ਚੌਦਾਂ ਪਰਸੈਂਟ ਕੀਤਾ ਜਾ ਰਿਹਾ। ਸੋ ਇੱਕ ਪਰਸੈਂਟ ਦੀ ਟੈਕਸ ਕਟੌਤੀ ਇਹਦੇ ਵਿੱਚ ਲਿਬਰਲ ਸਰਕਾਰ ਕਰ ਰਹੀ ਹੈ ਤੇ ਇਹਦੇ ਵਿੱਚ ਇਹ ਕਹਿ ਰਹੇ ਨੇ ਕਿ ਬਾਈ ਮਿਲੀਅਨ ਕੈਨੇਡੀਅਨਸ ਨੂੰ ਇਸ ਦਾ ਫਾਇਦਾ ਹੋਵੇਗਾ। ਤੇ ਨਾਲ ਇਹ ਕਹਿ ਰਹੇ ਨੇ ਕਿ ਇਹ ਜੋ ਨਵਾਂ ਮੈਯਰ ਹੈ ਇਹਦੇ ਨਾਲ ਵੀਹ ਸੌ ਛੱਬੀ ਦੇ ਵਿੱਚ ਜੋ ਟੂ ਇਨਕਮ ਫੈਮਿਲੀ ਹੁੰਦੀ ਹੈ, ਚ ਦੋ ਬੰਦੇ ਕਮਾਉਣ ਵਾਲੇ ਹੁੰਦੇ ਨੇ, ਸੋ ਉਹਨਾਂ ਨੂੰ ਅੱਠ ਸੌ ਚਾਲੀ ਡਾਲਰ ਸਾਲਾਨਾ ਦਾ ਕਹਿੰਦੇ ਫਾਇਦਾ ਹੋਊਗਾ। ਸੋ ਇਹ ਲਿਬਰਲ ਸਰਕਾਰ ਕਹਿ ਰਹੀ ਹੈ। ਸੋ ਇਹਦੇ ਵਿੱਚ ਇਹ ਕਹਿ ਰਹੇ ਨੇ ਕਿ ਜੋ ਇਹ ਟੈਕਸੇਬਲ ਇਨਕਮ ਅੰਡਰ ਇੱਕ ਲੱਖ ਚੌਦਾਂ ਸੱਤ ਸੌ ਪੰਜਾਹ ਆ ਤੇ ਜਿਹਦੇ ਵਿੱਚ ਲੋਐਸਟ ਟੈਕਸ ਬ੍ਰੈਕਟ ਸਤਵੰਜਾ ਹਜ਼ਾਰ ਤਿੰਨ ਸੌ ਪਝੱਤਰ ਜਾਂ ਉਸ ਤੋਂ ਘੱਟ ਵੀਹ ਸੌ ਪੱਚੀ ਦੀ ਹੋਊਗੀ, ਤਾਂ ਉਹਨਾਂ ਨੂੰ ਇਹਦਾ ਜਿਹੜਾ ਆ ਬੈਨੀਫਿਟ ਹੋਊਗਾ। ਸੋ ਜ਼ਿਆਦਾ ਜੋ ਇਸ ਦੀ ਡਿਟੇਲ ਹੁੰਦੀ ਹੈ, ਜੋ ਤੁਹਾਡੇ ਅਕਾਊਂਟੈਂਟਸ ਹੁੰਦੇ ਨੇ, ਉਹ ਤੁਹਾਨੂੰ ਜ਼ਿਆਦਾ ਕਲੀਅਰਲੀ ਦੱਸ ਸਕਦੇ ਨੇ ਕਿ ਤੁਹਾਨੂੰ ਇਹਦੇ ਵਿੱਚ ਕਿਸ ਤਰੀਕੇ ਦੀ ਰਿਆਇਤ ਜਿਹੜੀ ਆ ਐਕਚੁਅਲ ਦੇ ਵਿੱਚ ਮਿਲਣੀ ਹੈ। ਪਰ ਇਹਦੇ ਵਿੱਚ ਜੋ ਇਹ ਦਰ ਇਹ ਸਰਕਾਰ ਨੇ ਪੰਦਰਾਂ ਤੋਂ ਘਟਾ ਕੇ ਚੌਦਾਂ ਪਰਸੈਂਟ ਕੀਤੀ ਹੈ, ਇੱਕ ਪਰਸੈਂਟ ਦਾ ਇਹਦੇ ਵਿੱਚ ਕੱਟ ਕਰਨੇ ਦੀ ਗੱਲ ਕੀਤੀ ਹੈ। ਸੋ ਸਰਕਾਰ ਦਾ ਇਹਦੇ ਵਿੱਚ ਇਹ ਦਾਅਵਾ ਆ ਕਿ ਅੱਠ ਸੌ ਚਾਲੀ ਡਾਲਰ ਟੂ ਇਨਕਮ ਜਿਹੜੀ ਇਹ ਫੈਮਿਲੀ ਆ, ਸੋ ਇਹਨੂੰ ਇਹਨੂੰ ਸਾਲ ਦਾ ਇਹਦੇ ਵਿੱਚ ਬਚਤ ਹੋਵੇਗੀ। ਸੋ ਇਹਦੇ ਵਿੱਚ ਇਹ ਆ ਕਿ ਇਹ ਜਿਹੜਾ ਇਹ ਰਿਆਇਤ ਹੈ, ਜੋ ਡਿਡਕਸ਼ਨਸ ਨੇ, ਉਹ ਜੁਲਾਈ ਇੱਕ ਵੀਹ ਸੌ ਪੱਚੀ ਤੋਂ ਲਾਗੂ ਹੋਣੀਆਂ ਨੇ। ਸੋ ਜਦੋਂ ਤੁਸੀਂ ਵੀਹ ਸੌ ਛੱਬੀ ਦੇ ਵਿੱਚ ਜਾ ਕੇ ਜਦੋਂ ਟੈਕਸ ਭਰਦੇ ਆ, ਸੋ ਉਹਦੇ ਵਿੱਚ ਇਸ ਚੀਜ਼ ਦਾ ਜਿਹੜਾ ਬੈਨੀਫਿਟ ਹੈ ਅੱਗੇ ਜਾ ਕੇ ਲਿਆ ਜਾ ਸਕਦਾ। ਸੋ ਇਹਦੇ ਵਿੱਚ ਇਹ ਵੀ ਕਹਿੰਦੇ ਨੇ ਕਿ ਪੰਜ ਪੁਆਇੰਟ ਚਾਰ ਬਿਲੀਅਨ ਦਾ ਐਨੂਅਲ ਜਿਹੜੀ ਕਾਸਟ ਹੈ, ਸੋ ਉਸ ਨੂੰ ਜਿਹੜਾ ਆ ਸਰਕਾਰ ਜਿਹੜਾ ਆ ਇਹ ਫੰਡਡ ਕਰੇਗੀ। ਸੋ ਇਹਦੇ ਵਿੱਚ ਸਰਕਾਰ, ਦੇਖੋ, ਵੈਸੇ ਟੈਕਨੀਕਲੀ ਦੇਖਿਆ ਜਾਵੇ ਤਾਂ ਇਹ ਬਹੁਤ, ਇਹ ਵੀ ਨਹੀਂ ਅਸੀਂ ਕਹਿ ਸਕਦੇ ਕਿ ਬਹੁਤ ਵੱਡੇ ਪੱਧਰ ਦਾ ਜਿਹੜਾ ਲੋਕਾਂ ਨੂੰ ਰਿਆਇਤ ਇਹਦੇ ਵਿੱਚ ਮਿਲ ਜਾਣੀ ਹੈ, ਪਰ ਜੋ ਸਰਕਾਰ ਦਾ ਇੱਕ ਵਾਅਦਾ ਸੀਗਾ, ਕਿਉਂਕਿ ਸਰਕਾਰ ਨੇ ਪਹਿਲਾਂ ਹੀ ਇਹ ਗੱਲ ਕਹੀ ਸੀ ਵੀ ਅਸੀਂ ਇਹਦੇ ਵਿੱਚ ਇੱਕ ਪਰਸੈਂਟ ਦੀ ਕਟੌਤੀ ਕਰਨੀ ਹੈ, ਸੋ ਉਹ ਇਹਨਾਂ ਨੇ ਇੱਕ ਪਰਸੈਂਟ ਦੀ ਕਟੌਤੀ ਇਹਦੇ ਵਿੱਚ ਕਰ ਦਿੱਤੀ ਹੈ। ਸੋ ਇਹ ਜਿਹੜੀ ਆ ਨਵੀਂ ਤਜਵੀਜ਼ ਹੈ, ਇਹ ਜੁਲਾਈ ਪਹਿਲੀ ਵੀਹ ਸੌ ਪੱਚੀ ਤੋਂ ਲਾਗੂ ਹੋਣੀ ਹੈ ਤੇ ਜਦੋਂ ਤੁਸੀਂ ਵੀਹ ਸੌ ਪੱਚੀ ਦੇ ਵਿੱਚ ਟੈਕਸ ਭਰਦਾ ਆ, ਸੋ ਉਹਦੇ ਵਿੱਚ ਸਰਕਾਰ ਕਹਿ ਰਹੀ ਹੈ ਕਿ ਟੂ ਇਨਕਮ ਫੈਮਿਲੀ ਨੂੰ ਅੱਠ ਸੌ ਚਾਲੀ ਡਾਲਰ ਦੀ ਸਾਲਾਨਾ ਜਿਹੜੀ ਆ ਉਹ ਟੈਕਸ ਭਰਨ ਸਮੇਂ ਬਚਤ ਹੋਊਗੀ, ਮਤਲਬ ਉਹਨਾਂ ਟੈਕਸ ਉਹਨਾਂ ਨੂੰ ਘੱਟ ਭਰਨਾ ਪਿਆ ਕਰਨਾ।
ਜੀ। ਜੀ ਜੀ
ਸੋ ਇਹਦੇ ਨਾਲ ਜੇਕਰ ਅਸੀਂ ਅੰਟਾਰੀਓ ਸਰਕਾਰ ਦੀ ਗੱਲ ਕਰੀਏ, ਕਿਉਂਕਿ ਅੰਟਾਰੀਓ ਸਰਕਾਰ ਨੇ ਵੀ ਆਪਣਾ ਜੋ ਬਜਟ ਹੈ ਸੋ ਉਹ ਟੇਬਲ ਕੀਤਾ ਆ, ਬਜਟ ਦੇ ਵਿੱਚ ਜੋ ਅੰਟਾਰੀਓ ਸਰਕਾਰ ਨੇ ਇਹ ਵੱਖ-ਵੱਖ ਜਗ੍ਹਾ ਆਪਣੇ ਖਰਚੇ ਕਰਨੇ ਆ, ਸੋ ਉਹਦੇ ਬਾਰੇ ਵੀ ਉਹਨਾਂ ਨੇ ਗੱਲਾਂ ਬਾਤਾਂ ਕੀਤੀਆਂ ਨੇ। ਸੋ ਇਹਦੇ ਵਿੱਚ ਇਹ ਖਾਸ ਤੌਰ ਤੇ ਜੋ ਟੈਰਿਫ ਲੱਗੇ ਹੋਏ ਨੇ, ਜੋ ਅਮਰੀਕਾ ਨੇ ਸਾਡੇ ਉੱਪਰ ਲਾਏ ਨੇ, ਸੋ ਉਹਦੇ ਨਾਲ ਵੀ ਬਹੁਤ ਸਾਰੇ ਬਿਜ਼ਨਸ ਜਿਹੜੇ ਨੇ ਪ੍ਰਭਾਵਿਤ ਹੋਣੇ ਨੇ। ਸੋ ਸਰਕਾਰ ਕਿਆ ਚਾਹ ਰਹੀ ਹੈ ਵੀ ਉਹਨਾਂ ਬਿਜ਼ਨਸ ਦੀ ਵੀ ਕਿਸੇ ਨਾ ਕਿਸੇ ਤਰੀਕੇ ਨਾਲ ਬਾਂਹ ਫੜੀ ਜਾਵੇ। ਸੋ ਇਹਦੇ ਵਿੱਚ ਚੌਦਾਂ ਪੁਆਇੰਟ ਛੇ ਬਿਲੀਅਨ ਡਾਲਰ ਦਾ ਡੈਫੀਸਿਟ ਅੰਟਾਰੀਓ ਸਰਕਾਰ ਪ੍ਰੋਜੈਕਟ ਕਰ ਰਹੀ ਹੈ ਅਗਲੇ ਫਿਜ਼ੀਕਲ ਸਾਲ ਵਾਸਤੇ। ਸੋ ਇਹਦੇ ਵਿੱਚ ਉਹ ਇਹ ਟ੍ਰੇਡ ਵਾਰ ਜਿਹੜਾ ਅਮਰੀਕਾ ਨਾਲ ਚੱਲ ਰਿਹਾ, ਸੋ ਖਾਸ ਤੌਰ ਤੇ ਉਹਦੇ ਵਾਸਤੇ ਵੀ ਇਹ ਤਵੱਜੋ ਦੇਣਗੇ। ਸੋ ਇਹਦੇ ਵਿੱਚ ਦੋ ਸੌ ਬੱਤੀ ਬਿਲੀਅਨ ਡਾਲਰ ਦਾ ਜਿਹੜਾ ਵੱਖ-ਵੱਖ ਜਿਹੜੇ ਪ੍ਰੋਮਿਸ ਨੇ ਜਿਹੜੇ ਕਿ ਡਗ ਫੋਰਡ ਸਰਕਾਰ ਨੇ ਕੀਤੇ ਨੇ, ਸੋ ਜਿਹੜੀ ਕਿ ਉਹਨਾਂ ਦੀ ਕੰਪੇਨ ਆ ਹੁਣ ਜਿਹੜੀ ਫਰਵਰੀ 'ਚ ਇਲੈਕਸ਼ਨ ਹੋਈ ਆ ਉਸ ਤੋਂ ਪਹਿਲਾਂ ਚੱਲ ਰਹੀ ਸੀ, ਤਾਂ ਇਹ ਇਹ ਕੰਪੇਨ ਦੇ ਵਿੱਚ ਜੋ ਜੋ ਵੀ ਇਹਨਾਂ ਨੇ ਪ੍ਰੋਮਿਸ ਕੀਤੇ ਨੇ, ਸੋ ਉਹਦੇ ਹਿਸਾਬ ਦੇ ਨਾਲ ਇਹ ਕੰਮ ਕਰਨਗੇ। ਸੋ ਇਹਦੇ ਵਿੱਚ ਇਹ ਵੀ ਦੱਸਿਆ ਜਾ ਰਿਹਾ ਕਿ ਪ੍ਰੋਟੈਕਟ ਅੰਟੇਰੀਓ ਅਕਾਊਂਟ ਬਣਾਇਆ ਜਾਊਗਾ, ਸੋ ਜਿਹਦੇ ਵਿੱਚ ਪੰਜ ਬਿਲੀਅਨ ਡਾਲਰ ਦੀ ਫੰਡਿੰਗ ਰੱਖੀ ਜਾਊਗੀ। ਸੋ ਜਿਹੜੇ ਵੀ ਬਿਜ਼ਨਸ ਟ੍ਰੇਡ ਜੇ ਟੈਰਿਫ ਕਰਕੇ ਜਿਹੜੇ ਖਰਾਬ ਹੋਣਗੇ ਜਾਂ ਉਹਨਾਂ ਨੂੰ ਨੁਕਸਾਨ ਹੋਊਗਾ, ਸੋ ਉਹਨਾਂ ਦੀ ਜਿਹੜੀ ਆ ਮਦਦ ਇਹਦੇ ਵਿੱਚੋਂ ਕੀਤੀ ਜਾਊਗੀ। ਸੋ ਇਹ ਦੱਸ ਰਹੇ ਨੇ ਕਿ ਅਪ੍ਰੈਲ ਤੋਂ ਲੈ ਕੇ ਅਕਤੂਬਰ ਤੱਕ ਤਕਰੀਬਨ ਅੱਸੀ ਹਜ਼ਾਰ ਦੇ ਕਰੀਬ ਜਿਹੜੇ ਬਿਜ਼ਨਸ ਨੇ ਉਹਨਾਂ ਨੂੰ ਟੈਕਸ ਇਹ ਡੈਫਰਲ ਦਿੱਤੀ ਜਾਊਗੀ। ਤਾਂ ਇਹਦੀ ਕਹਿੰਦੇ ਕਾਸਟ ਨੌ ਬਿਲੀਅਨ ਡਾਲਰ ਜਿਹੜੀ ਪ੍ਰੋਵਿੰਸ ਤੇ ਪੈਣੀ ਆ। ਤੇ ਇਸ ਤੋਂ ਇਲਾਵਾ ਜਿਹੜੇ ਟ੍ਰੇਡ ਇੰਪੈਕਟਡ ਕਮਿਊਨਿਟੀਜ਼ ਪ੍ਰੋਗਰਾਮ ਨੇ, ਸੋ ਉਹਦੇ ਵਾਸਤੇ ਕਹਿ ਰਹੇ ਨੇ ਕਿ ਚਾਲੀ ਮਿਲੀਅਨ ਡਾਲਰ ਦੀ ਜਿਹੜੀ ਗ੍ਰਾਂਟ ਨੇ ਉਹ ਕਮਿਊਨਿਟੀਜ਼ ਤੇ ਲੋਕਲ ਇੰਡਸਟਰੀ ਨੂੰ ਦਿੱਤੀ ਜਾਊਗੀ। ਤੇ ਇਹਦੇ ਵਿੱਚ ਕਹਿੰਦੇ ਵੀ ਵੀਹ ਮਿਲੀਅਨ ਡਾਲਰ ਦੀ ਜਿਹੜੀ ਸਪੈਂਡਿੰਗ ਹੈ ਉਹ ਨਵੀਂ ਟ੍ਰੇਨਿੰਗ ਜਾਂ ਸਪੋਰਟ ਜਿਹੜੀ ਕਮਿਊਨਿਟੀ ਵਾਸਤੇ ਨੇ, ਸੋ ਜਾਂ ਜਿਹੜੀ ਲੇ ਆਫ ਵਗੈਰਾ ਹੁੰਦੀ ਨੇ, ਸੋ ਉਹਦੇ ਵਾਸਤੇ ਜਿਹੜੀ ਟ੍ਰੇਨਿੰਗ ਵਗੈਰਾ ਦੇ ਕੇ ਗਾਹਾਂ ਨਵੀਆਂ ਜੌਬਸ ਜਿਹੜੀਆਂ ਇਹ ਉਹ ਵਿਅਕਤੀ ਲੈ ਸਕਣ, ਸੋ ਇਹਦੇ ਵਾਸਤੇ ਖਰਚਾ ਕੀਤਾ ਜਾਣਾ। ਸੋ ਇਹਦੇ ਵਿੱਚ ਜ਼ਿਆਦਾਤਰ ਤਵੱਜੋ ਜਿਹੜੀ ਟ੍ਰੇਡ ਨੂੰ ਲੈ ਕੇ ਜਿਹੜੇ ਟੈਰਿਫ ਵਗੈਰਾ ਲੱਗੇ ਨੇ, ਸੋ ਉਹਨਾਂ ਦੇ ਨਾਲ ਅੰਟਾਰੀਓ ਦਾ ਜੋ ਬਿਜ਼ਨਸ ਪ੍ਰਭਾਵਿਤ ਹੋਵੇਗਾ, ਸੋ ਉਹਦੇ ਉੱਪਰ ਦਿੱਤੀ ਗਈ ਹੈ। ਸੋ ਇਹਦੇ ਵਿੱਚ ਇੱਕ ਬੜੀ ਖਾਸ ਗੱਲ ਹੈ ਕਿ ਜੋ ਐਨ ਡੀ ਪੀ ਹੈ ਐਨਡੀਪੀ ਨੇ ਇੱਕ ਮੋਸ਼ਨ ਲਿਆਂਦਾ ਸੀ, ਉਹਨਾਂ ਦੇ ਜੋ ਐਨਡੀਪੀ ਦੇ ਲੀਡਰ ਨੇ ਮੈਰੀ ਸਟੈਸ, ਕਿਉਂਕਿ ਮਈ ਬਾਰਾਂ ਨੂੰ ਆਪੋਜੀਸ਼ਨ ਡੇ ਸੀਗਾ, ਤੇ ਉਹਨਾਂ ਨੂੰ ਇੱਕ ਮੋਸ਼ਨ ਲਿਆ ਕੇ ਅੰਟੇਰੀਓ ਸਰਕਾਰ ਤੋਂ ਇਹ ਮੰਗ ਕੀਤੀ ਸੀਗੀ ਕਿ ਜੋ ਪ੍ਰੋਵਿੰਸ਼ੀਅਲ ਸਰਕਾਰ ਹੈ, ਕ੍ਰਿਟੀਕਲ ਕੇਅਰ ਇਨਫਰਾਸਟ੍ਰਕਚਰ ਵਾਸਤੇ ਇੱਕ ਫੰਡ ਜਿਹੜੇ ਨੇ ਉਹਨਾਂ ਵਾਸਤੇ ਅਨਾਉਂਸਮੈਂਟ ਕਰੇ, ਕਿਉਂਕਿ ਜੋ ਇਹ ਵੱਖ-ਵੱਖ ਜਿਹੜੇ ਹਸਪੀਟਲਸ ਨੇ ਜਾਂ ਹੋਰ ਜਿਹੜੇ ਹੈਲਥ ਨੂੰ ਲੈ ਕੇ ਜਿਹੜੀ ਫੰਡਿੰਗ ਹੈ, ਖਾਸ ਤੌਰ ਤੇ ਜਿਹੜਾ ਹਸਪੀਟਲ ਵਿਟਬੀ ਦੇ ਵਿੱਚ ਬਣਨਾ ਆ। ਸੋ ਕਹਿੰਦੇ ਕਿ ਜੋ ਤੁਹਾਡਾ ਵੀਹ ਸੌ ਪੱਚੀ ਦਾ ਬਜਟ ਹੈ, ਤੁਸੀਂ ਇਹਦੇ ਵਿੱਚ ਦੱਸੋ ਵੀ ਇਹਦੇ ਵਾਸਤੇ ਤੁਸੀਂ ਕਿੰਨੀ ਫੰਡਿੰਗ ਕਰਨੀ ਹੈ। ਇਹਦੇ ਵਿੱਚ ਬਰੈਂਪਟਨ ਦੇ ਵਿੱਚ ਵੀ ਜਿਹੜਾ ਸੈਕੰਡ ਹਸਪੀਟਲ ਬਣਨਾ, ਸੋ ਇਹਦੇ ਵਾਸਤੇ ਵੀ ਫੰਡਿੰਗ ਅਨਾਉਂਸ ਕਰਨ ਦੀ ਗੱਲ ਕਹੀ ਸੀ ਵੀ ਪ੍ਰੋਵਿੰਸ਼ੀਅਲ ਸਰਕਾਰ ਦੱਸੇ ਵੀ ਹਸਪੀਟਲ ਵਾਸਤੇ ਕਿੰਨੇ ਫੰਡ ਤੁਸੀਂ ਇਸ ਵੀਹ ਸੌ ਪੱਚੀ ਦੇ ਬਜਟ ਦੇ ਵਿੱਚ ਅਨਾਉਂਸ ਕਰ ਰਹੇ ਹੋ। ਪਰ ਇਹ ਜੋ ਮੋਸ਼ਨ ਐਨਡੀਪੀ ਵੱਲੋਂ ਲਿਆਂਦਾ ਗਿਆ ਸੀਗਾ, ਕਿਉਂਕਿ ਐਨਡੀਪੀ ਦੀ ਪ੍ਰੋਵਿੰਸ਼ੀਅਲ ਪਾਰਲੀਮੈਂਟ ਦੇ ਵਿੱਚ
ਜੀ
ਫੇਲ ਹੋ ਗਿਆ, ਤੇ ਬਰੈਂਪਟਨ ਦੇ ਸਾਰੇ ਜਿਹੜੇ ਪੰਜ ਦੇ ਪੰਜ ਐਮਪੀਪੀ ਨੇ, ਇਹਨਾਂ ਨੇ ਇਸ ਮੋਸ਼ਨ ਦੇ ਖਿਲਾਫ ਵੋਟ ਪਾਈ ਹੈ, ਕਿਉਂਕਿ ਪਾਰਟੀ ਨੇ ਜਿੱਧਰ ਵੋਟ ਪਾਈ ਹੈ, ਉਹਨਾਂ ਨੇ ਵੀ ਉੱਧਰ ਵੋਟ ਪਾਈ ਹੈ। ਸੋ ਇਹ ਮੋਸ਼ਨ ਜਿਹੜਾ ਕਿ ਵੱਖ-ਵੱਖ ਹਸਪਤਾਲਾਂ ਨੂੰ ਫੰਡਿੰਗ ਅਨਾਉਂਸ ਕਰਨ ਵਾਸਤੇ ਐਨਡੀਪੀ ਕਹਿ ਰਹੀ ਸੀ ਵੀ ਸਾਨੂੰ ਦੱਸਿਆ ਜਾਵੇ, ਉਹ ਪ੍ਰੋਵਿੰਸ਼ੀਅਲ ਸਰਕਾਰ ਨੇ ਨਹੀਂ ਮੰਨਿਆ।
ਜੀ
ਜੀ
ਰਾਣਾ ਸਾਹਿਬ, ਇਹਦੇ ਵਿੱਚ ਹੋ ਸਕਦਾ ਮੈਂ ਸਹਿਮਤ ਨਾ ਹੋਵਾਂ ਇਸ ਚੀਜ਼ ਦੇ ਵਿੱਚ, ਅੱਗੇ ਜਾ ਕੇ ਲੋਕਾਂ ਦੀ ਵੀ ਰਾਏ ਲੈ ਲਾਂਗੇ ਆਪਾਂ, ਪਰ ਜੇ ਇਹ ਦੱਸ ਦਿੰਦੇ ਤਾਂ ਇਹਦੇ ਵਿੱਚ ਕੀ ਫਰਕ ਪੈਂਦਾ ਸੀ? ਹੁਣ ਬਰੈਂਪਟਨ ਦੇ ਜਿੰਨੇ ਐਮਪੀਪੀ ਸਾਹਿਬਾਨ ਆ, ਉਹ ਵੀ ਜਵਾਬਦੇਹ ਹੈ ਵੀ ਉਹਨਾਂ ਨੇ ਇਹ ਇਹ ਮੇਰੇ ਆਪ ਦੇ ਪ੍ਰਧਾਨ ਸਾਹਿਬ ਨਿੱਜੀ ਵਿਚਾਰ ਨੇ ਹਾਂਜੀ ਵੀ ਅਗੇਂਸਟ ਵੋਟ ਕਿਉਂ ਪਾਈ ਹੈ। ਜੇ ਉਹਨਾਂ ਨੇ ਪੁੱਛ ਲਿਆ, ਮੰਨ ਲਓ ਕੋਈ ਵੀ ਪਾਰਟੀ ਪੁੱਛ ਸਕਦੀ ਹੈ ਪ੍ਰਧਾਨ ਸਾਹਿਬ ਵੀ ਭਾਈ ਜਿਹੜਾ ਤੁਸੀਂ ਕਿੰਨੇ ਫੰਡ ਰੱਖਿਆ, ਉਹ ਦੱਸ ਦੇਣ ਵੀ ਭਾਈ, ਖਾਸ ਕਰਕੇ ਆਪਾਂ ਨੂੰ ਤਾਂ ਬਰੈਂਪਟਨ ਨਾਲ ਹੈ ਤੇ ਇੱਥੇ ਤਾਂ ਆਪਾਂ ਨੂੰ ਪਤਾ ਹੀ ਜੀ ਨੀਂਹ ਪੱਥਰ ਵੀ ਰੱਖਤਾ ਔਰ ਉੱਥੇ ਸ਼ਵਲ ਵੀ ਕਰਤਾ ਜੀ ਉਹਨਾਂ ਨੇ, ਤੇ ਉਹ ਦੱਸਣ ਵੀ ਭਾਈ ਕਿੰਨੀ ਫੰਡਿੰਗ ਹੈ, ਫਿਰ ਉਹਦੇ ਅਗੇਂਸਟ ਤਾਂ ਵੋਟ ਪਾਉਣ ਦੀ ਲੋੜ ਨਹੀਂ ਸੀ ਪ੍ਰਧਾਨ ਸਾਹਿਬ।
ਦੇਖੋ, ਇਹ ਤਾਂ ਇੱਕ ਨਿਊਜ਼ ਸੀ ਜੋ ਨਿਊਜ਼ ਮੈਂ ਤੁਹਾਡੇ ਅੱਗੇ ਸਾਂਝੀ ਕੀਤੀ ਹੈ ਤੇ ਇਹ ਉਹਨਾਂ ਨੇ ਬਜਟ ਆਪਣਾ ਦੱਸਿਆ, ਉਹਦੇ 'ਚ ਕੀ ਕੀ ਪ੍ਰਾਇੋਰਟੀ ਸੀ, ਐਨਡੀਪੀ ਆਪਣਾ ਕੀ ਮੋਸ਼ਨ ਲੈ ਕੇ ਆਈ ਹੈ।
ਜੀ ਜੀ ਜੀ
ਸੋ ਮੋਸ਼ਨ ਪਾਸ ਨਹੀਂ ਹੋ ਸਕਿਆ। ਸੋ ਇਹ ਕੋਈ ਵੀ ਐਮਪੀਪੀ ਆ ਕੇ ਔਨ ਏਅਰ ਆ ਕੇ ਦੱਸ ਸਕਦਾ ਵੀ ਮੋਸ਼ਨ ਦੇ ਖਿਲਾਫ ਸਰਕਾਰ ਨੇ ਕਿਉਂ ਵੋਟ ਪਾਈ ਹੈ, ਉਹਨਾਂ ਦਾ ਆਪਣਾ ਪੱਖ ਕੀ ਹੈ।
ਜੀ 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 ਬਹੁਤ ਵਧੀਆ ਪ੍ਰਧਾਨ ਸਾਹਿਬ।
ਜੀ।
ਤੇ ਪ੍ਰਧਾਨ ਸਾਹਿਬ, ਅਗਲੀ ਖਬਰ ਹੈ, ਕਿਉਂਕਿ ਹੁਣ ਤਾਂ ਪ੍ਰਧਾਨ ਸਾਹਿਬ ਆਪਾਂ ਨੂੰ ਪਤਾ ਹੈ, ਜੇ ਫੈਡਰਲ ਗਵਰਨਮੈਂਟ ਦੀ ਗੱਲਬਾਤ ਕਰੀਏ, ਐਮਪੀ ਸਾਹਿਬਾਨ ਜਿਹੜੇ ਜਿੱਤੇ ਇੱਥੋਂ ਔਰ ਉਹਨਾਂ ਨੂੰ ਅਹੁਦੇ ਮਿਲੇ ਨੇ, ਚਾਹੇ ਇੰਟਰਨੈਸ਼ਨਲ ਵਪਾਰ ਨਾਲ ਸੰਬੰਧਿਤ ਹੋਵੇ, ਚਾਹੇ ਟ੍ਰੈਜਰੀ ਬੋਰਡ ਦੀ ਗੱਲਬਾਤ ਹੋਵੇ ਤੇ ਤੇ ਕ੍ਰਾਈਮ ਬਾਰੇ ਰੂਬੀ ਸਹੋਤਾ ਦੀ ਉਹਨਾਂ ਦੀ ਗੱਲਬਾਤ ਕਰੀਏ, ਸੈਕਟਰੀ ਆਫ ਸਟੇਟ, ਤੇ ਹੁਣ ਕਿ ਜਿਹੜੇ ਕਤਲ ਰੁਕਣ ਦਾ ਨਾਂ ਨਹੀਂ ਲੈ ਰਹੇ ਹੈਗੇ, ਫਿਰ ਬਰੈਂਪਟਨ ਦੇ ਵਿੱਚ, ਮਿਸੀਸਾਗਾ ਦੇ ਵਿੱਚ ਆਪਾਂ ਨੂੰ ਪਤਾ ਹੈ ਪੀਲ ਦੇ ਵਿੱਚ ਕਤਲ ਹੋਇਆ ਹਰਜੀਤ ਸਿੰਘ ਢੱਡਾ ਦਾ, ਸੇ ਉਹਨਾਂ ਦੀ ਜਿਹੜੀ ਜ਼ਿੰਮੇਵਾਰੀ ਆ ਸੋ ਭਾਰਤੀ ਗੈਂਗਸਟਰਾਂ ਨੇ ਲਈ ਹੈ ਪ੍ਰਧਾਨ ਸਾਹਿਬ।
ਦੇਖੋ, ਇਹ ਜੋ ਹਰਜੀਤ ਸਿੰਘ ਢੱਡਾ, ਅਸੀਂ ਕੱਲ੍ਹ ਵੀ ਖਬਰ ਸ਼ੇਅਰ ਕੀਤੀ, ਬਹੁਤ ਸਾਰੇ ਮੀਡੀਆ ਪਲੇਟਫਾਰਮ ਤੇ ਖਬਰ ਸ਼ੇਅਰ ਹੋਈ ਹੈ, ਤੇ ਇਹਦੇ ਵਿੱਚ ਦੇਖੋ ਜੋ ਆਪਣੀ ਪੀਲ ਰੀਜਨਲ ਪੁਲਿਸ ਇਨਵੈਸਟੀਗੇਸ਼ਨ ਕਰ ਰਹੀ ਹੈ। ਸੋ ਪੀਲ ਰੀਜਨਲ ਪੁਲਿਸ ਵੱਲੋਂ ਹਜੇ ਕੁਝ ਵੀ ਇਹਦੇ ਬਾਰੇ ਬਹੁਤੇ ਖੁਲਾਸੇ ਨਹੀਂ ਕੀਤੇ ਗਏ ਨੇ ਕਿ ਇਹਦਾ ਮੋਟਿਵ ਕੀ ਹੈ, ਇਹ ਕਾਤਲ ਕੌਣ ਨੇ ਜਾਂ ਇਹ ਕਿਸ ਢੰਗ ਦੇ ਨਾਲ ਇਹ ਸਾਰਾ ਕੁਝ ਨਪੇੜੇ ਚੜ੍ਹ ਗਏ, ਉਹਨਾਂ ਕੋਲ ਕੀ ਪ੍ਰੂਫ ਨੇ, ਕੀ ਕੀ ਉਹਨਾਂ ਦੇ ਹੱਥ ਆਇਆ। ਹਜੇ ਬਹੁਤਾ ਜ਼ਿਆਦਾ ਡਿਟੇਲ ਦੇ ਵਿੱਚ ਪੀਲ ਰੀਜਨਲ ਪੁਲਿਸ ਨਹੀਂ ਦੱਸ ਰਹੀ ਹੈ। ਸੋ ਜਦੋਂ ਹੋਰ ਫਰਦਰ ਇਨਵੈਸਟੀਗੇਸ਼ਨ ਹੋਵੇਗੀ ਜਾਂ ਹੋਰ ਜਿਹੜੀ ਏਜੰਸੀਜ਼ ਨੇ ਸੋ ਉਹਨਾਂ ਦਾ ਸਾਥ ਲੈ ਕੇ ਇਨਵੈਸਟੀਗੇਸ਼ਨ ਕੀਤੀ ਜਾਊਗੀ ਤੇ ਬਹੁਤ ਕੁਝ ਆਉਣ ਵਾਲੇ ਸਮੇਂ ਦੌਰਾਨ ਕਲੀਅਰ ਹੋ ਸਕਦਾ।
ਜੀ ਜੀ
ਪਰ ਇਹਦੇ ਵਿੱਚ ਇਹ ਆ ਕਿ
ਜੀ
ਹੈ ਉਹ ਉਹ ਕੀ ਕਹਿ ਰਿਹਾ, ਸੋ ਉਹਨਾਂ ਦੇ ਇਸ ਮੁੱਦੇ ਦੇ ਉੱਪਰ ਉਹਨਾਂ ਦਾ ਪੱਖ ਕੀ ਹੈ। ਸੋ ਇਹਦੇ ਵਿੱਚ ਜੋ ਉਹਨਾਂ ਦੀ ਬੇਟੀ ਹੈ ਗੁਰਲੀਨ ਢੱਡਾ, ਸੋ ਉਹਨਾਂ ਨੇ ਇਹ ਗੱਲ ਕਹੀ ਹੈ, ਕਹਿੰਦੇ ਕਿ ਉਹਨਾਂ ਦੇ ਪਿਤਾ ਜੀ ਨੂੰ ਇਹ ਥ੍ਰੈਟਸ ਆ ਰਹੀਆਂ ਸੀ ਤੇ ਉਹਨਾਂ ਕੋਲੋਂ ਪੰਜ ਲੱਖ ਡਾਲਰ ਇਹ ਫਰੌਤੀ ਦਾ ਮੰਗਿਆ ਜਾ ਰਿਹਾ ਸੀਗਾ। ਸੋ ਕਹਿੰਦੇ ਕਿ ਉਹਨਾਂ ਦੇ ਪਿਤਾ ਜੀ ਨੇ ਇਹ ਪੰਜ ਲੱਖ ਡਾਲਰ ਨਹੀਂ ਦਿੱਤਾ। ਸੋ ਇਹ ਜੋ ਕਾਤਲ ਸੀਗੇ, ਜੋ ਫਰੌਤੀ ਵਾਸਤੇ ਉਹਨਾਂ ਤੋਂ ਡਾਲਰ ਮੰਗ ਰਹੇ ਸੀਗੇ, ਸੋ ਉਹਨਾਂ ਨੂੰ ਉਹ ਫਰੌਤੀ ਦੀ ਰਕਮ ਨਹੀਂ ਦਿੱਤੀ, ਤਾਂ ਇਸ ਕਰਕੇ ਉਹਨਾਂ ਦਾ ਕਤਲ ਕੀਤਾ ਗਿਆ। ਸੋ ਇਹ ਕਹਿ ਰਹੇ ਨੇ ਕਿ ਇਹ ਕਾਫੀ ਲੰਮੇ ਸਮੇਂ ਤੋਂ ਇਸ ਤਰੀਕੇ ਦੀਆਂ ਜੋ ਫਰੌਤੀ ਨਾਲ ਸੰਬੰਧਿਤ ਕਾਲਾਂ ਜਾਂ ਉਹਨਾਂ ਨੂੰ ਜਾਨੋਂ ਮਾਰ ਦੇਣ ਦੀਆਂ ਜੋ ਗੱਲਾਂ ਬਾਤਾਂ ਨੇ ਉਹ ਹੋ ਰਹੀਆਂ ਨੇ, ਇਹ ਉਹਨਾਂ ਦਾ ਪਰਿਵਾਰ ਕਹਿ ਰਿਹਾ।
ਜੀ
ਪਰ ਦੂਜੇ ਪਾਸੇ ਜੇਕਰ ਅਸੀਂ ਇਹ ਭਾਰਤੀ ਮੀਡੀਆ ਦੀ ਗੱਲਬਾਤ ਕਰੀਏ, ਜੋ ਖਬਰਾਂ ਇਹ ਭਾਰਤ ਦੇ ਵਿੱਚ ਜਿਸ ਢੰਗ ਦੇ ਨਾਲ ਸਾਹਮਣੇ ਆ ਰਹੀਆਂ ਨੇ, ਸੋ ਉਹਦੇ ਵਿੱਚ ਇਸ ਤਰੀਕੇ ਦੀ ਗੱਲ ਸਾਹਮਣੇ ਆ ਰਹੀ ਹੈ ਕਿ ਜੋ ਭਾਰਤੀ ਗੈਂਗਸਟਰ ਨੇ, ਇਹ ਜਿਹਦੇ ਵਿੱਚ ਗੋਲਡੀ ਬਰਾੜ ਹੈ ਤੇ ਜਿਹਦੇ ਵਿੱਚ ਰੋਹਿਤ ਗੋਦਾਰਾ ਹੈ, ਸੋ ਇਹ ਦੋ ਜਿਹੜੇ ਕਿ ਲਾਰੈਂਸ ਬਿਸ਼ਨੋਈ ਗਰੁੱਪ ਦੇ ਨਾਲ ਜੁੜੇ ਹੋਏ ਨੇ, ਸੋ ਇਹਨਾਂ ਵੱਲੋਂ ਇੱਕ ਸੋਸ਼ਲ ਮੀਡੀਆ ਦੇ ਉੱਪਰ ਪੋਸਟ ਪਾ ਕੇ ਸੋ ਇਹ ਜੋ ਹਰਜੀਤ ਸਿੰਘ ਢੱਡਾ ਹੋਰਾਂ ਦਾ ਕਤਲ ਹੋਇਆ, ਸੋ ਇਹਦੀ ਜ਼ਿੰਮੇਵਾਰੀ ਲਈ ਗਈ ਹੈ। ਸੋ ਇਸ ਢੰਗ ਦੀਆਂ ਖਬਰਾਂ ਇਹ ਭਾਰਤੀ ਮੀਡੀਆ ਦੇ ਹਵਾਲੇ ਦੇ ਨਾਲ ਆ ਰਹੀਆਂ ਨੇ। ਸੋ ਉਸ ਇਹ ਜੋ ਇੱਕ ਪੋਸਟ ਸੋਸ਼ਲ ਮੀਡੀਆ ਦੇ ਉੱਪਰ ਇਹਨਾਂ ਦੇ ਹਵਾਲੇ ਦੇ ਨਾਲ ਇਹ ਸਾਂਝੀ ਕੀਤੀ ਜਾ ਰਹੀ ਹੈ, ਸੋ ਉਹਦੇ ਵਿੱਚ ਇਹ ਗੱਲ ਕਹੀ ਜਾ ਰਹੀ ਹੈ ਕਿਉਂਕਿ ਹਰਜੀਤ ਸਿੰਘ ਢੱਡਾ ਇਹ ਬਾਜਪੁਰ ਉੱਤਰਾਖੰਡ ਦੇ ਨਾਲ ਸੰਬੰਧਿਤ ਨੇ। ਸੋ ਦੱਸਿਆ ਜਾ ਰਿਹਾ ਵੀ ਇਹਨਾਂ ਦਾ ਇਹ ਪਰਿਵਾਰਕ ਝਗੜਾ ਸੀਗਾ, ਇਹਨਾਂ ਦਾ ਆਪਣੇ ਭਰਾ ਦੇ ਨਾਲ ਲੈ ਕੇ ਇਹ ਜ਼ਮੀਨ ਜਾਇਦਾਦ ਨੂੰ ਲੈ ਕੇ ਇਹ ਝਗੜਾ ਚੱਲ ਰਿਹਾ ਸੀਗਾ। ਤਾਂ ਉੱਥੇ ਇੱਕ ਇਹ ਮਹਿਲ ਸਿੰਘ ਨਾਂ ਦਾ ਇੱਕ ਸ਼ਖਸ ਜੋ ਕਿ ਉੱਤਰਾਖੰਡ ਦਾ ਨਿਵਾਸੀ ਹੈ, ਸੋ ਉਹ ਇਹਨਾਂ ਦੇ ਭਰਾ ਦੀ ਮਦਦ ਕਰ ਰਿਹਾ ਸੀਗਾ। ਤਾਂ ਉਹਦਾ ਦੋ ਕੁ ਸਾਲ ਪਹਿਲਾਂ ਕਤਲ ਵੀ ਹੋਇਆ ਸੀਗਾ ਤੇ ਉਸ ਕਤਲ ਦੇ ਮਾਮਲੇ ਦੇ ਵਿੱਚ ਇਹ ਹਰਜੀਤ ਸਿੰਘ ਢੱਡਾ ਉਹਨਾਂ ਨੂੰ ਉੱਥੇ ਨਾਮਜ਼ਦ ਵੀ ਕੀਤਾ ਹੋਇਆ ਸੀਗਾ ਵੀ ਇਹ ਉਹਨਾਂ ਨੇ ਇਸ ਕਤਲ ਦੇ ਵਿੱਚ ਜਿਹੜਾ ਆ ਜਿਹੜਾ ਉਹਨਾਂ ਦਾ ਵੀ ਕਿਸੇ ਨਾ ਕਿਸੇ ਢੰਗ ਨਾਲ ਰੋਲ ਹੈ, ਸੋ ਉਹਨਾਂ ਨੂੰ ਉੱਥੇ ਪੀਓ ਵੀ ਕਰਾਰ ਦਿੱਤਾ ਗਿਆ ਸੀਗਾ। ਸੋ ਇਹ ਮਾਮਲੇ ਦੇ ਵਿੱਚ ਕਿਹਾ ਜਾ ਰਿਹਾ ਵੀ ਉਸ ਕਤਲ ਨੂੰ ਜੋ ਅਰਸ਼ ਢੱਲਾ ਜਾਂ ਉਹਦੇ ਜੋ ਸਹਿਯੋਗੀ ਨੇ, ਸੋ ਉਹਨਾਂ ਵੱਲੋਂ ਕਰਵਾਇਆ ਗਿਆ ਸੀਗਾ। ਤਾਂ ਇਹ ਅਰਸ਼ ਢੱਲਾ ਜੋ ਹੈ, ਇਹ ਇਹ ਗੋਲਡੀ ਬਰਾੜ, ਇਹ ਰੋਹਿਤ ਗੋਦਰਾ ਜਾਂ ਲਾਰੈਂਸ ਬਿਸ਼ਨੋਈ ਗੈਂਗ ਦੇ ਆਪੋਜ਼ਿਟ ਨੇ ਤੇ ਕਿਹਾ ਜਾ ਰਿਹਾ ਵੀ ਜੋ ਅਰਸ਼ ਢੱਲਾ ਦੀ ਇਹ ਪਿਛਲੇ ਦਿਨੀ ਜ਼ਮਾਨਤ ਵੀ ਹੋਈ ਸੀ, ਸੋ ਉਹਦੇ ਜ਼ਮਾਨਤ ਨੂੰ ਕਰਵਾਉਣ ਦੇ ਵਿੱਚ ਵੀ ਹਰਜੀਤ ਸਿੰਘ ਢੱਡਾ ਉਹਨਾਂ ਦਾ ਹੱਥ ਰਿਹਾ ਆ। ਸੋ ਇਸੇ ਤਰੀਕੇ ਦੇ ਐਲੀਗੇਸ਼ਨਸ ਜੋ ਨੇ, ਉਹ ਭਾਰਤੀ ਮੀਡੀਆ ਵੱਲੋਂ ਜੋ ਇਸ ਪੋਸਟ ਦੇ ਹਵਾਲੇ ਦੇ ਨਾਲ ਲਾਏ ਜਾ ਰਹੇ ਨੇ ਵੀ ਇਹ ਉਸ ਚੀਜ਼ ਦਾ ਜਿਹੜਾ ਬਦਲਾ ਆ ਇਸ ਲਾਰੈਂਸ ਬਿਸ਼ਨੋਈ ਗੈਂਗ ਵੱਲੋਂ ਲਿਆ ਗਿਆ। ਪਰ ਇਹਦੇ ਵਿੱਚ ਮੈਂ ਇੱਕ ਗੱਲ ਦੱਸਣੀ ਚਾਹੁੰਦਾ ਕਿ ਜੋ ਹਰਜੀਤ ਸਿੰਘ ਢੱਡਾ, ਉਹਨਾਂ ਦਾ ਪਰਿਵਾਰ ਹੈ, ਉਹਨਾਂ ਦੇ ਬੱਚੇ ਨੇ, ਉਹ ਇਸ ਚੀਜ਼ ਨੂੰ ਰਿਜੈਕਟ ਕਰ ਰਹੇ ਨੇ। ਉਹ ਕਹਿੰਦੇ ਵੀ ਬਿਲਕੁਲ ਬੇਬੁਨਿਆਦ ਗੱਲਾਂ ਨੇ, ਵੀ ਇਸ ਤਰੀਕੇ ਦਾ ਕੁਝ ਨਹੀਂ ਆ, ਵੀ ਸਾਡੀ ਜੋ ਪ੍ਰਾਪਰਟੀ ਹੈ, ਸਾਡੀ ਜੋ ਜ਼ਮੀਨ ਹੈ ਉੱਥੇ ਭਾਰਤ ਦੇ ਵਿੱਚ, ਉੱਤਰਾਖੰਡ ਦੇ ਵਿੱਚ, ਵੀ ਉਸ ਜ਼ਮੀਨ ਤੇ ਪ੍ਰਾਪਰਟੀ ਤੇ ਕਬਜ਼ਾ ਕਰਨ ਵਾਸਤੇ ਪੁਲਿਸ ਤੇ ਜਿਹੜੇ ਆ ਇਹਨਾਂ ਦੇ ਜਿਹੜੇ ਰਿਸ਼ਤੇਦਾਰ ਨੇ, ਵੀ ਉਹ ਸਾਡੇ ਖਿਲਾਫ ਇਸ ਤਰੀਕੇ ਦੀ ਸਾਜ਼ਿਸ਼ ਰਚ ਰਹੇ ਨੇ। ਇਸ ਪਰਿਵਾਰ ਇਹਨਾਂ ਸਾਰੀਆਂ ਗੱਲਾਂ ਨੂੰ ਬੇਬੁਨਿਆਦ ਦੱਸ ਰਿਹਾ।
ਜੀ ਜੀ ਪਤਿਆਣਾ ਸਾਹਿਬ, ਪਤਿਆਣਾ ਸਾਹਿਬ, ਇਹ ਕਤਲ ਦੀ ਗੱਲਬਾਤ ਹੋ ਗਈ, ਫਿਰ ਆਪਾਂ ਨੂੰ ਪਤਾ ਨਸ਼ੇ ਦੀ ਗੱਲਬਾਤ ਸਾਰੇ ਕਿਤੇ ਆ, ਪੰਜਾਬ 'ਚ ਨਸ਼ਾ ਖਤਮ ਕਰਨ ਦੀ ਗੱਲਬਾਤ ਹੋਈ ਆ, ਇੱਥੇ ਕੈਨੇਡਾ 'ਚ ਬਹੁਤ ਸਾਰੀਆਂ ਕੈਮੀਕਲ ਲੈਬਸ ਜਿਹੜੀਆਂ ਕੁਛ ਨਾ ਕੁਛ ਸਮੇਂ ਬਾਅਦ ਫੜੀਆਂ ਜਾਂਦੀਆਂ ਨੇ। ਹੁਣ ਮੈਕਸੀਕਨ ਤਸਕਰ ਕੈਨੇਡਾ 'ਚ ਫੈਂਟਾਨਿਲ ਲੈਬਸ ਵਧਾਉਣ ਬਾਰੇ ਗੱਲਬਾਤ ਹੋ ਰਹੀ ਹੈ ਜੀ, ਕਹਿੰਦੇ ਉਹ ਕਹਿੰਦੇ ਵਧਾਉਣਗੇ।
ਦੇਖੋ, ਇਹ ਖਬਰ ਬੜੀ ਧਿਆਨ ਮੰਗਦੀ ਹੈ ਵੀ ਇਸ ਖਬਰ ਦੇ ਪਿੱਛੇ ਹੈ ਕੀ ਹੈ। ਅਸਲ ਦੇ ਵਿੱਚ ਜੋ ਅਮਰੀਕਾ ਦਾ ਡਰੱਗ ਇਨਫੋਰਸਮੈਂਟ ਐਡਮਿਨਿਸਟ੍ਰੇਸ਼ਨ ਹੈ, ਜਿਹਨੂੰ ਡੀ ਈ ਏ ਕਹਿੰਦੇ ਆ, ਸੋ ਦੇਖੋ, ਡੋਨਲਡ ਟਰੰਪ ਉਹਨਾਂ ਨੇ ਇਹ ਗੱਲ ਕਹੀ ਸੀ ਕਿ ਕੈਨੇਡਾ ਦੇ ਉੱਪਰ ਟੈਰਿਫ ਇਸ ਕਰਕੇ ਲਗਾਏ ਜਾ ਰਹੇ ਨੇ ਕਿ ਕੈਨੇਡਾ ਤੋਂ ਵੱਡੇ ਪੱਧਰ ਤੇ ਫੈਂਟਾਨਿਲ ਬਣ ਕੇ ਅਮਰੀਕਾ ਦੇ ਵਿੱਚ ਸਮਗਲ ਹੁੰਦੀ ਹੈ। ਪਰ ਜੇਕਰ ਅਸੀਂ ਅੰਕੜਿਆਂ ਨੂੰ ਦੇਖੀਏ, ਜੇ ਡਾਟਾ ਦੇਖੀਏ, ਤਾਂ ਉਹਦੇ ਵਿੱਚ ਕੋਈ ਬਹੁਤੀ ਇਸ ਚੀਜ਼ ਦੀ ਪੁਸ਼ਟੀ ਨਹੀਂ ਹੁੰਦੀ ਹੈ ਵੀ ਕੈਨੇਡਾ ਤੋਂ ਵੱਡੇ ਪੱਧਰ ਤੇ ਕੋਈ ਇਸ ਤਰੀਕੇ ਦੀ ਫੈਂਟਾਨਿਲ ਇੱਥੇ ਬਣ ਕੇ ਕੋਈ ਇੱਥੇ ਇਹ ਕੈਮੀਕਲ ਬਣਾਈ ਜਾਂਦੀ ਹੈ, ਲੈਬੋਰਟਰੀਆਂ ਦੇ ਵਿੱਚ ਤਿਆਰ ਹੁੰਦੀ ਹੈ, ਫਿਰ ਅਮਰੀਕਾ ਦੇ ਵਿੱਚ ਸਮਗਲ ਹੁੰਦੀ ਹੈ। ਜ਼ਿਆਦਾਤਰ ਇਹ ਚੀਜ਼ਾਂ ਇਹ ਮੈਕਸੀਕੋ 'ਚ ਬਣਦੀਆਂ ਸੀਆਂ, ਮੈਕਸੀਕੋ 'ਚ ਬਣ ਕੇ ਗਾਹਾਂ ਅਮਰੀਕਾ ਦੇ ਵਿੱਚ ਸਮਗਲ ਹੋ ਕੇ ਆਉਂਦੀਆਂ ਸੀਆਂ।
ਜੀ।
ਜੋ ਰਾ ਮਟੀਰੀਅਲ ਹੈ, ਜੋ ਕੈਮੀਕਲਸ ਜੋ ਫੈਂਟਾਨਿਲ ਬਣਾਉਣ ਵਾਸਤੇ ਵਰਤੇ ਜਾਂਦੇ ਸੀਗੇ, ਉਹਨਾਂ ਬਾਰੇ ਵੀ ਬਹੁਤ ਸਾਰੀਆਂ ਰਿਪੋਰਟਾਂ ਆਈਆਂ ਕਿ ਉਹ ਇਹ ਚੀਨ ਤੇ ਭਾਰਤ ਵਰਗੇ ਮੁਲਕਾਂ 'ਚੋਂ ਇਹ ਸਪਲਾਈ ਹੁੰਦੇ ਸੀਗੇ। ਪਰ ਹੋਇਆ ਕੀ ਹੈ ਕਿ ਜਦੋਂ ਹੁਣ ਡੋਨਲਡ ਟਰੰਪ ਸਾਹਿਬ ਰਾਸ਼ਟਰਪਤੀ ਬਣੇ ਆ, ਸੋ ਇਹਨਾਂ ਵੱਲੋਂ ਇਹ ਮੈਕਸੀਕੋ ਦੇ ਜਿਹੜੇ ਡਰੱਗ ਕਾਰਟਲਸ ਨੇ, ਇਹਨਾਂ ਦੇ ਖਿਲਾਫ ਵੱਡੇ ਐਕਸ਼ਨ ਲਏ ਗਏ ਨੇ ਤੇ ਬਹੁਤ ਸਾਰੇ ਜੋ ਇਹ ਡਰੱਗ ਕਾਰਟਲਸ ਦੇ ਜਿਹੜੇ ਮੈਂਬਰਸ ਨੇ ਤੇ ਗਰੋਹਾਂ ਦੇ ਜਿਹੜੇ ਮੁਖੀ ਨੇ ਫੜੇ ਵੀ ਗਏ ਨੇ ਤੇ ਬਹੁਤ ਸਾਰਿਆਂ ਦੇ ਨਾਲ ਐਗਰੀਮੈਂਟ ਵੀ ਹੋਏ ਨੇ ਤੇ ਉਹਨਾਂ ਨੂੰ ਸੁਰੱਖਿਅਤ ਲਾਂਘਾ ਵੀ ਦਿੱਤਾ ਗਿਆ ਵੀ ਅਗਰ ਤੁਸੀਂ ਇਹ ਸਾਰਾ ਕੰਮ ਬੰਦ ਕਰ ਦਿਓ।
ਜੀ
ਤੇ ਹੋਇਆ ਕੀ ਹੈ ਕਿ ਬਾਰਡਰਸ ਦੇ ਉੱਪਰ ਵੀ ਅਮਰੀਕਾ ਵਾਲੇ ਪਾਸੇ ਮੈਕਸੀਕੋ ਦੇ ਨਾਲ ਕਾਫੀ ਸਖਤੀ ਹੋਈ ਹੈ। ਉੱਥੋਂ ਇਹ ਡਰੱਗ ਸਮਗਲਿੰਗ ਜਿਹੜੀ ਫੈਂਟਾਨਿਲ ਦੀ ਹੁੰਦੀ ਸੀ, ਉਹ ਬਹੁਤ ਵੱਡੇ ਪੱਧਰ ਤੇ ਪ੍ਰਭਾਵਿਤ ਹੋਈ ਹੈ। ਹੁਣ ਡੀਈਏ ਇਹ ਕਹਿ ਰਿਹਾ, ਕਹਿੰਦੇ ਵੀ ਇਹਨਾਂ ਮੈਕਸੀਕਨ ਡਰੱਗ ਕਾਰਟਲਸ ਨੇ ਹੁਣ ਇੱਕ ਨਵਾਂ ਰਾਹ ਲੱਭਿਆ ਆ, ਉਹ ਆ ਕਿ ਕੈਨੇਡਾ ਦੇ ਵਿੱਚ ਫੈਂਟਾਨਿਲ ਬਣਾ ਕੇ ਇੱਥੋਂ ਅਮਰੀਕਾ ਦੇ ਵਿੱਚ ਸਮਗਲ ਕੀਤੀ ਜਾਵੇ। ਹੁਣ ਰਾਹ ਬਦਲ ਦਿੱਤਾ ਆ, ਹੁਣ ਮੈਕਸੀਕੋ ਦੀ ਜਗ੍ਹਾ ਉਹਨਾਂ ਨੇ ਕੈਨੇਡਾ ਨੂੰ ਚੁਣ ਲਿਆ ਵੀ ਇੱਥੇ ਲੈਬਸ ਬਣਾ ਕੇ ਭਵਿੱਖ ਦੇ ਵਿੱਚ ਜਿਹੜਾ ਇਹੀ ਕੰਮ ਹੁਣ ਵਾਇਆ ਕੈਨੇਡਾ ਕੀਤਾ ਜਾਵੇ। ਸੋ ਉਹਨਾਂ ਨੇ ਹੁਣ ਸਾਰਾ ਕੁਝ ਕੈਨੇਡੀਅਨਸ ਜੋ ਜਾਂਚ ਏਜੰਸੀਆਂ ਨੇ ਉਹਨਾਂ ਦੇ ਸਾਹਮਣੇ ਲਿਆ ਦਿੱਤਾ ਆ। ਹੁਣ ਇਹ ਕੈਨੇਡੀਅਨਸ ਜਾਂਚ ਏਜੰਸੀਆਂ ਦਾ ਫਰਜ਼ ਹੈ, ਸਾਡੀ ਖੁਫੀਆ ਏਜੰਸੀਆਂ ਦਾ ਫਰਜ਼ ਹੈ ਵੀ ਅਗਰ ਤੁਹਾਨੂੰ ਪਤਾ ਲੱਗ ਗਿਆ ਆ ਵੀ ਆਹ ਆਹ ਚੀਜ਼ਾਂ ਇੱਥੇ ਸ਼ੁਰੂ ਹੋ ਗਈਆਂ ਨੇ, ਹੁਣ ਉਹੀ ਡਰੱਗ ਕਾਰਟਲਸ ਨੇ ਕੈਨੇਡਾ ਵਾਇਆ ਅਮਰੀਕਾ ਦੇ ਵਿੱਚ ਡਰੱਗ ਭੇਜਣੀ ਸ਼ੁਰੂ ਕਰ ਦਿੱਤੀ ਹੈ। ਸੋ ਹੁਣ ਇਹ ਕਿਸ ਢੰਗ ਨਾਲ ਇਹਨੂੰ ਰੋਕਣਗੇ ਜਾਂ ਇਹ ਚੀਜ਼ਾਂ ਅੱਗੇ ਜਾ ਕੇ ਵੱਡਾ ਰੂਪ ਨਾ ਧਾਰਨ, ਸੋ ਇਹ ਇੱਕ ਵੱਡੀ ਸਮੱਸਿਆ ਆ। ਹੁਣ ਦੇਖਦੇ ਹਾਂ ਵੀ ਕੈਨੇਡੀਅਨ ਸਰਕਾਰ ਇਹਦੇ ਉੱਪਰ ਕਿਸ ਢੰਗ ਨਾਲ ਆਉਣ ਵਾਲੇ ਸਮੇਂ 'ਚ ਕੰਮ ਕਰਦੀ ਹੈ।
ਜੀ ਜੀ ਪ੍ਰਧਾਨ ਸਾਹਿਬ, ਪ੍ਰਧਾਨ ਸਾਹਿਬ, ਸਟਾਰਟਿੰਗ ਤੋਂ ਪਹਿਲੀ ਖਬਰ ਤੋਂ ਆਪਾਂ ਸ਼ੁਰੂ ਕੀਤਾ, ਮੱਧ ਵਰਗ ਨੂੰ ਟੈਕਸ ਦਰ ਦੀ ਘਟਾਉਣ ਬਾਰੇ ਕੈਨੇਡੀਅਨ ਗਵਰਨਮੈਂਟ ਆਪਣਾ ਜ਼ੋਰ ਲਾ ਰਹੀ ਹੈ ਤੇ ਹੁਣ ਜਿਹੜਾ ਟੈਰਿਫ ਦੀ ਮਾਰ ਹੈ ਉਹ ਕਿਸੇ ਨੂੰ ਬਖਸ਼ ਨਹੀਂ ਰਹੀ ਹੈਗੀ। ਹੁਣ ਇਹ ਸੱਚਾਈ ਕੀ ਹੈ ਇਹ ਕਾਰਪੋਰੇਟ ਸਿਸਟਮ ਹੀ ਜਾਣਦਾ, ਪਰ ਟੈਰਿਫ ਕਾਰਨ ਅਮਰੀਕਾ ਤੇ ਕੈਨੇਡਾ ਦੇ ਵੱਡੇ ਸਟੋਰ, ਇੱਕ ਖਬਰ ਆ ਰਹੀ ਹੈ, ਖਦਸ਼ਾ ਜਾ ਰਿਹਾ ਵੀ ਆਪਣੇ ਜਿਹੜੀਆਂ ਜੀ ਉਹ ਕੀਮਤਾਂ ਵਧਾ ਸਕਦੇ ਨੇ ਪ੍ਰੋਡਕਟਸ ਦੀਆਂ।
ਦੇਖੋ, ਟੈਰਿਫ ਨੂੰ ਲੈ ਕੇ ਅਮਰੀਕਾ ਤੇ ਚੀਨ ਦਾ ਇੱਕ ਨੱਬੇ ਦਿਨਾਂ ਵਾਸਤੇ ਟੈਂਪਰੇਰੀ ਐਗਰੀਮੈਂਟ ਹੋਇਆ। ਚਲੋ ਗੱਲਬਾਤ ਚੱਲ ਰਹੀ ਹੈ, ਇਹ ਗਾਹਾਂ ਜਾ ਕੇ ਇਹ ਹੋਰ ਵੀ ਐਗਰੀਮੈਂਟ ਪੱਕੇ ਤੌਰ ਤੇ ਹੋ ਸਕਦਾ ਆ। ਸੋ ਇਹ ਜੋ ਇਸ ਸਮੇਂ ਅਮਰੀਕਾ ਤੀਹ ਪਰਸੈਂਟ ਟੈਰਿਫ ਲਾ ਰਿਹਾ, ਚੀਨ ਦਸ ਪਰਸੈਂਟ ਲਾ ਰਿਹਾ, ਹੋ ਸਕਦਾ ਅਮਰੀਕਾ ਵੀ ਤੀਹ ਤੋਂ ਘਟਾ ਕੇ ਇਹ ਦਸ ਪਰਸੈਂਟ ਦੇ ਉੱਪਰ ਆ ਜਾਏ, ਕਿਉਂਕਿ ਉਹਨਾਂ ਦੇ ਬਹੁਤ ਸਾਰੇ ਇਹ ਮੁੱਦੇ ਨੇ, ਖਾਸ ਤੌਰ ਤੇ ਜਿਹੜੀ ਡਰੱਗ ਸਮਗਲਿੰਗ ਹੈ ਵੀ ਇੱਕ ਉਹਦੇ ਵਿੱਚ ਮੁੱਦਾ ਆ। ਸੋ ਇਹ ਗੱਲਬਾਤ ਤੋਂ ਬਾਅਦ ਹੋ ਸਕਦਾ ਦਸ ਦਸ ਪਰਸੈਂਟ ਉੱਪਰ ਹੀ ਟੈਰਿਫ ਰਹਿ ਜਾਏ। ਪਰ ਗੱਲ ਇਹ ਆ ਕਿ ਇਹ ਜੋ ਆਲਰੇਡੀ ਟੈਰਿਫ ਲੱਗ ਚੁੱਕਾ ਆ ਜਾਂ ਜਿਹੜਾ ਇਹ ਟੈਰਿਫ ਲੱਗਣ ਦੇ ਨਾਲ ਜੋ ਪ੍ਰਭਾਵ ਪੈ ਚੁੱਕਾ ਆ, ਸੋ ਉਹਦਾ ਅਸਰ ਡੈਫੀਨੇਟਲੀ ਜੋ ਇਹ ਅਮਰੀਕਾ ਦੇ ਵਿੱਚ ਵੱਡੇ ਸਟੋਰਸ ਨੇ ਜਾਂ ਇਹ ਬਹੁਤ ਸਾਰਾ ਸਮਾਨ ਵਾਇਆ ਅਮਰੀਕਾ ਹੋ ਕੇ ਕੈਨੇਡਾ ਦੇ ਵਿੱਚ ਵੀ ਆਉਂਦਾ ਆ, ਸੋ ਉਹ ਯਕੀਨੀ ਤੌਰ ਤੇ ਉਹ ਫਿਰ ਚੀਜ਼ਾਂ ਨੇ ਇਹਨਾਂ ਸਟੋਰਸ ਦੇ ਉੱਪਰ ਜੋ ਸਮਾਨ ਹੈ ਸੋ ਉਸ ਨੂੰ ਪ੍ਰਭਾਵਿਤ ਕਰਨਾ ਹੀ ਹੈ। ਹੁਣ ਵਾਲਮਾਰਟ ਜੋ ਵੱਡੇ ਸਟੋਰਸ ਨੇ, ਕਿਉਂਕਿ ਇਹ ਵਾਲਮਾਰਟ ਅਮਰੀਕਾ ਦੇ
ਜੀ।
ਜੀ ਪ੍ਰਧਾਨ ਸਾਹਿਬ।
ਹੋ ਕੀ ਆਂਦੇ ਵੀ ਜਿਹੜਾ ਸਾਡਾ ਇਹ ਸਟਾਕ ਸੀਗਾ, ਜਿਹੜਾ ਕਿ ਬਿਫੋਰ ਟੈਰਿਫ ਸਟਾਕ ਸੀਗਾ, ਟੈਰਿਫ ਲੱਗਣ ਤੋਂ ਪਹਿਲਾਂ ਵਾਲਾ ਸਟਾਕ ਸੀਗਾ, ਕਹਿੰਦੇ ਵੀ ਉਹ ਹੁਣ ਖਤਮ ਹੋ ਚੁੱਕਾ ਆ। ਸੋ ਪ੍ਰੀ ਟੈਰਿਫ ਇਨਵੈਂਟਰੀ ਖਤਮ ਹੋਣ ਤੋਂ ਬਾਅਦ ਹੁਣ ਉਹ ਇਨਵੈਂਟਰੀ ਉਹਨਾਂ ਕੋਲ ਆ ਰਹੀ ਹੈ ਜਿਹਦੇ ਉੱਪਰ ਟੈਰਿਫ ਲੱਗ ਕੇ ਆ ਰਿਹਾ। ਸੋ ਕਹਿੰਦੇ ਵੀ ਇਹਦੇ ਕਰਕੇ ਇਹ ਲੌਬਲਾਸ ਵਾਲੇ ਵੀ ਆ, ਇਹ ਵਾਲਮਾਰਟ ਵਾਲੇ ਵੀ ਆ, ਉਹ ਕਹਿ ਰਹੇ ਨੇ ਕਿ ਹੁਣ ਉਹ ਪੁਰਾਣਾ ਸਮਾਨ ਖਤਮ ਹੋਣ ਕਰਕੇ ਜਿਹੜਾ ਨਵਾਂ ਸਮਾਨ ਆ ਰਿਹਾ ਸਾਨੂੰ ਵੀ ਮਹਿੰਗਾ ਪੈ ਰਿਹਾ। ਸੋ ਸਾਡੇ ਅੱਗੇ ਕਹਿੰਦੇ ਆਪਸ਼ਨਸ ਘੱਟ ਨੇ ਤੇ ਸਾਨੂੰ
ਜੀ ਜੀ
ਉਹ
ਜੀ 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 ਪ੍ਰਧਾਨ ਸਾਹਿਬ, ਆਵਾਜ਼ ਆ ਰਹੀ ਹੈ? ਪ੍ਰਧਾਨ ਸਾਹਿਬ, ਮੇਰੀ ਆਵਾਜ਼ ਆ ਰਹੀ ਹੈ ਤੁਹਾਡੇ ਕੋਲ?
ਹਨਾ, ਇਹ ਸਮਾਨ ਜਿਹੜਾ ਆ ਉਹ ਮਹਿੰਗਾ ਦੇਖਣ ਨੂੰ ਮਿਲ ਸਕਦਾ, ਇਹ ਇਹ ਵੱਡੇ ਸਟੋਰ ਜਿਹੜੇ ਕਹਿ ਰਹੇ ਨੇ।
ਸੋ ਥੋੜ੍ਹੀ ਜਿਹੀ ਆਵਾਜ਼ ਦੀ ਡਿਸਟਰਬੈਂਸ ਹੋਈ ਤੇ ਪ੍ਰਧਾਨ ਸਾਹਿਬ ਨੇ ਦੱਸੇ ਦਿੱਤਾ ਵੀ ਵੱਡੇ ਜਿਹੜੇ ਵਾਲਮਾਰਟ, ਲੋਬਲਾਸ ਵਰਗੀਆਂ ਵੱਡੀਆਂ ਫਰਮਸ ਨੇ, ਸੋ ਉਹਨਾਂ ਨੇ ਕਿਹਾ ਵੀ ਭਾਈ ਜਿਹੜਾ ਤਾਂ ਪਹਿਲਾਂ ਟੈਰਿਫ ਤੋਂ ਪਹਿਲਾਂ ਦਾ ਸਮਾਨ ਵੇਅਰ ਹਾਊਸਿਸ, ਸਟੋਰਸ ਸਟੋਰਸ ਦੇ ਅੰਦਰ ਸੀਗਾ, ਉਹ ਤਾਂ ਨਾਰਮਲ ਜੋ ਚੱਲਦਾ ਸੀ ਰੇਟ ਹੈ, ਪਰ ਹੁਣ ਟੈਰਿਫ ਤੋਂ ਬਾਅਦ ਲੱਗਣ ਤੋਂ ਬਾਅਦ ਜਿਹੜੇ ਸਮਾਨ ਆ ਰਿਹਾ ਹੈਗਾ ਵੀ ਉਹ ਜਿਹੜੀਆਂ ਕੀਮਤਾਂ ਵਧਾ ਕੇ ਆ ਸਕਦੀਆਂ ਨੇ ਤੁਹਾਡੇ ਕੋਲ। ਜੀ ਪ੍ਰਧਾਨ ਸਾਹਿਬ।
ਆ ਬਿਲਕੁਲ, ਸੋ ਹੁਣ ਦੇਖਦੇ ਆ ਕਿ ਇਹ ਕਿੰਨਾ ਕੁ ਅਸਰ ਪੈਂਦਾ, ਕਿੰਨਾ ਕੁ ਸਮਾਨ ਅੱਗੇ ਨਾਲੋਂ ਮਹਿੰਗਾ ਮਿਲਦਾ, ਪਰ ਯਕੀਨੀ ਤੌਰ ਤੇ ਜਿਹੜਾ ਇਹ ਟੈਰਿਫ ਲੱਗਾ ਆ ਤੇ ਜਿਹੜਾ ਟੈਰਿਫ ਦੇ ਉੱਪਰ ਜਿਹੜਾ ਫਿਰ ਜੀਐਸਟੀ ਲੱਗਦੀ ਹੈ।
ਜੀ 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 ਪ੍ਰਧਾਨ ਸਾਹਿਬ, ਆਵਾਜ਼ ਆ ਰਹੀ ਹੈ?
ਮੈਨੂੰ ਤੁਹਾਡੀ ਆਵਾਜ਼ ਬਿਲਕੁਲ ਆ ਰਹੀ ਹੈ।
ਥੋੜ੍ਹੀ ਜਿਹੀ ਕਿਤੇ ਕਿਤੇ ਉਹਦੇ ਡਿਸਟਰਬੈਂਸ ਸੀਗੀ। ਤੇ ਪ੍ਰਧਾਨ ਸਾਹਿਬ, ਜਾਂਦੇ ਜਾਂਦੇ ਕੁਝ ਹੋਰ ਕੋਈ ਅਪਡੇਟ ਕਰਨੀ ਹੋਵੇ?
ਤੇ ਬਾਕੀ ਖਬਰਾਂ ਭਾਜੀ।
ਜੀ ਪ੍ਰਧਾਨ ਸਾਹਿਬ, ਸੋ ਪਧਿਆਣਾ ਸਾਹਿਬ ਦਾ ਨੰਬਰ ਹੈ, ਕੋਈ ਵੀ ਗੱਲਬਾਤ ਕਰਨੀ ਹੋਵੇ ਟਰੱਕ ਲੋਨ ਦੇ ਬਾਰੇ, ਮਾਰਗੇਜ ਦੇ ਬਾਬਤ, ਤਾਂ ਚਾਰ ਇੱਕ ਛੇ ਅੱਠ ਅੱਠ ਚਾਰ ਛਿਆਨਵੇਂ ਅਠਾਨਵੇਂ ਦੇ ਉੱਤੇ ਸਰਦਾਰ ਕੁਲਤਰਨ ਸਿੰਘ ਪਧਿਆਣਾ ਹੋਰਾਂ ਨਾਲ ਗੱਲਬਾਤ।